ਸੋ ਅਸੀਂ ਦੇਖ ਰਹੇ ਸੀਗੇ ਦਾਨੀਏਲ ਦੇ ਸੁਪਨੇ ਦੇ ਬਾਰੇ, ਜਿਸ ਦੇ ਵਿੱਚ ਪਰਮੇਸ਼ਰ ਜੋ ਆ ਉਸ ਨੂੰ ਚਾਰ ਵੱਖ-ਵੱਖ ਪ੍ਰਕਾਰ ਦੇ ਜੋ ਆ ਜਾਨਵਰ ਦਿਖਾਉਂਦਾ ਆ। ਔਰ ਹੁਣ ਤੱਕ ਅਸੀਂ ਦੋ ਜਾਨਵਰਾਂ ਦੇ ਬਾਰੇ ਸਿੱਖਿਆ। ਸਭ ਤੋਂ ਪਹਿਲਾਂ ਅ, ਬੱਬਰ ਸ਼ੇਰ ਦੇ ਬਾਰੇ, ਜੋ ਕਿ ਬਾਬਲ ਸਾਮਰਾਜ ਨੂੰ ਦਿਖਾਉਂਦਾ ਆ, ਔਰ ਦੂਸਰਾ ਅ, ਭਾਲੂ ਦੇ ਬਾਰੇ ਜਾਂ ਰਿੱਛ ਦੇ ਬਾਰੇ, ਜੋ ਕਿ ਮੈਦੋ ਪਰਸੀਆ ਦੇ ਸਾਮਰਾਜ ਨੂੰ ਦਿਖਾਉਂਦਾ ਆ। ਔਰ ਅੱਜ ਅਸੀਂ ਤੀਸਰੇ ਜਾਨਵਰ ਦੇ ਬਾਰੇ ਸਿੱਖਾਂਗੇ। ਦਾਨੀਏਲ ਸੱਤ ਅਧਿਆਇ ਉਸ ਦੇ ਛੇ ਵਚਨ ਦੇ ਵਿੱਚ, ਜਿਸ ਦੇ ਬਾਰੇ ਅਸੀਂ ਪੜ੍ਹਦੇ ਹਾਂ ਕਿ ਜੋ ਚੌਥਾ ਜਾਨਵਰ ਆ ਉਹ ਚੀਤਾ ਆ, ਔਰ ਜੋ ਕਿ ਅ, ਯੂਨਾਨੀ ਸਾਮਰਾਜ ਨੂੰ ਦਿਖਾਉਂਦਾ ਆ, ਅਲੈਗਜ਼ੈਂਡਰ ਦਾ ਗ੍ਰੇਟ ਜੋ ਆ ਯੂਨਾਨ ਦਾ ਜੋ ਰਾਜਾ ਉਸ ਨੂੰ ਦਿਖਾਉਂਦਾ ਆ। ਔਰ ਇਸ ਦੀ ਪਿੱਠ ਦੇ ਉੱਤੇ ਜੋ ਆ ਲਿਖਿਆ ਆ ਕਿ ਚਾਰ ਖੰਭ ਸਨ। ਸੋ ਜਿਸ ਤਰ੍ਹਾਂ ਅਸੀਂ ਦੇਖਿਆ ਸੀਗਾ, ਪਹਿਲਾ ਬੱਬ- ਅ, ਬੱਬਰ ਸ਼ੇਰ ਸੀਗਾ ਜਿਸ ਦੇ ਪਿੱਠ ਦੇ ਉੱਤੇ ਦੋ ਖੰਭ ਸੀਗੇ। ਸੋ ਉਹ ਉਸ ਦੀ ਤੇਜ਼ੀ ਨੂੰ ਦਿਖਾ ਰਹੇ ਸੀ, ਮਤਲਬ ਜਿਸ ਤਰ੍ਹਾਂ ਉਕਾਬ ਉੱਡਦਾ ਆ ਬਹੁਤ ਤੇਜ਼ੀ ਦੇ ਨਾਲ, ਉਸ ਤਰ੍ਹਾਂ ਉਹਨੇ ਬਾਬਲ ਨੇ ਜੋ ਆ ਅ, ਤੇਜ਼ੀ ਦੇ ਨਾਲ ਆਪਣਾ ਰਾਜ ਦਾ ਵਿਸਥਾਰ ਕੀਤਾ। ਸੋ ਇਹ ਉਸ ਤੋਂ ਵੀ ਦੁੱਗਣੀ ਤੇਜ਼ੀ ਦੇ ਨਾਲ ਜੋ ਆ ਇਹ ਫੈਲਿਆ ਯੂਨਾਨ ਦਾ ਸਾਮਰਾਜ, ਅਲੈਗਜ਼ੈਂਡਰ ਦੀ ਗ੍ਰੇਟ ਜੋ ਆ ਉਸ ਤੋਂ ਵੀ ਡਬਲ ਸਪੀਡ ਦੇ ਨਾਲ ਜੋ ਆ ਇਹਨੇ ਆਸ-ਪਾਸ ਦੇ ਔਰ ਇਲਾਕਿਆਂ ਨੂੰ ਜਿੱਤਦੇ ਹੋਏ ਜੋ ਅੱਗੇ ਵਧਦਾ ਗਿਆ। ਸੋ ਇਸ ਲਈ ਉਸ ਤੇ ਦੋ ਖੰਭ ਅਸੀਂ ਦੇਖੇ ਸੀਗੇ, ਬਾਬਲ ਨੂੰ ਦਿਖਾ ਰਿਹਾ ਜੋ ਜਾਨਵਰ ਸੀਗਾ। ਸੋ ਇਸ ਤੇ ਚਾਰ ਖੰਭ ਆ, ਮਤਲਬ ਇਸ ਦੀ ਗਤੀ, ਇਸ ਦੀ ਸਪੀਡ ਜੋ ਆ ਉਸ ਤੋਂ ਵੀ ਜੋ ਆ ਦੁੱਗਣੀ ਆ। ਔਰ ਇਸ ਦੇ ਜੋ ਚਾਰ ਸਿਰ ਆ, ਮਤਲਬ ਜਦੋਂ ਰਾਜਾ ਸਿਕੰਦਰ ਦੀ ਮੌਤ ਹੋ ਜਾਂਦੀ ਆ ਤਿੰਨ ਸੌ ਤੇਈ B C ਦੇ ਕਰੀਬ, ਸੋ ਉਸ ਤੋਂ ਬਾਅਦ ਇਸ ਦਾ ਜੋ ਇੱਕ ਬੇਟਾ ਸੀਗਾ ਉਸ ਨੂੰ ਵੀ ਕਤਲ ਕਰ ਦਿੱਤਾ ਜਾਂਦਾ ਆ, ਔਰ ਉਸ ਦੀ ਜੋ ਮਾਂ ਸੀਗੀ ਮੈਸੀਡੋਨੀਆ ਦੇ ਵਿੱਚ ਉਸ ਨੂੰ ਵੀ ਕਤਲ ਕਰ ਦਿੱਤਾ ਜਾਂਦਾ ਆ। ਔਰ ਉਸ ਤੋਂ ਬਾਅਦ ਜੋ ਆ ਰਾਜ ਦੇ ਵਿੱਚ ਫੁੱਟ ਪੈ ਜਾਂਦੀ ਆ, ਔਰ ਰਾਜ ਜੋ ਆ ਚਾਰ ਹਿੱਸਿਆਂ ਦੇ ਵਿੱਚ ਜੋ ਆ ਵੰਡਿਆ ਜਾਂਦਾ ਹੈ, ਚਾਰ ਟੁਕੜਿਆਂ ਦੇ ਵਿੱਚ ਡਿਵਾਈਡ ਹੋ ਜਾਂਦਾ ਆ ਅਲੈਗਜ਼ੈਂਡਰ ਦਾ ਗ੍ਰੇਟ ਦਾ ਜੋ ਪੂਰਾ ਇੰਪਾਇਰ ਜੋ ਆ। ਔਰ ਇਸ ਨਕਸ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਕਲਰਸ ਦੇ ਵਿੱਚ ਜੋ ਦਿਖਾਇਆ ਗਿਆ ਹੈ, ਮਤਲਬ ਕਿਸ ਤਰ੍ਹਾਂ ਉਹ ਚਾਰ ਹਿੱਸੇ ਵਿੱਚ ਡਿਵਾਈਡ ਹੋਇਆ ਵਾ। ਸਭ ਤੋਂ ਨੰਬਰ ਇੱਕ ਯੈਲੋ ਕਲਰ ਤੁਸੀਂ ਦੇਖ ਸਕਦੇ ਹੋ। ਟੋਲਮੀ ਜੋ ਸੀਗਾ ਇੱਕ ਫੌਜ ਦਾ ਕਮਾਂਡਰ ਸੀਗਾ, ਮਤਲਬ ਵੱਖ-ਵੱਖ ਫੌਜ ਦੀਆਂ ਜੋ ਟੁਕੜੀਆਂ ਸੀਗੀਆਂ ਉਹਨਾਂ ਦੇ ਵੱਖ-ਵੱਖ ਕਮਾਂਡਰ ਸੀਗੇ। ਸੋ ਇਹ ਟੋਲਮੀ ਵੀ ਇੱਕ ਕਮਾਂਡਰ ਸੀਗਾ ਫੌਜ ਦਾ, ਔਰ ਇਸ ਦੇ ਹਿੱਸੇ ਜੋ ਆ ਉਹ ਮਿਸਰ ਔਰ ਮਿਸਰ ਦੇ ਆਸ-ਪਾਸ ਦਾ ਇੱਕ ਇਲਾਕਾ ਜੋ ਆ ਆ ਜਾਂਦਾ ਹੈ ਟੋਲਮੀ ਦੇ ਹਿੱਸੇ। ਔਰ ਇਹ ਟੋਲਮੀ ਜੋ ਸੀਗਾ ਉਹ ਇੱਕ ਲੇਖਕ ਵੀ ਸੀਗਾ, ਮਤਲਬ ਜੋ ਵੀ ਇਤਿਹਾਸ ਇਸ ਦੇ ਸਾਹਮਣੇ ਘਟ ਰਿਹਾ ਸੀ, ਵਾਪਰ ਰਿਹਾ ਸੀਗਾ, ਉਸ ਸਾਰੇ ਨੂੰ ਇਹ ਲਿਖ ਵੀ ਰਿਹਾ ਸੀਗਾ। ਸੋ ਇਸ ਦੇ ਹੱਥ ਦਾ ਲਿਖਿਆ ਹੋਇਆ ਇਤਿਹਾਸ ਵੀ ਜੋ ਆ ਯੂਨਾਨ ਦੇ ਬਾਰੇ ਜਾਂ ਅ, ਸਿਕੰਦਰ ਦੇ ਬਾਰੇ ਸੋ ਕਾਫੀ ਮਿਲਦਾ ਆ। ਔਰ ਦੂਸਰਾ ਹਿੱਸਾ ਜੋ ਆ ਉਹ ਸੈਲਿਊਕਸ ਨਾਮ ਦਾ ਜੋ ਇੱਕ ਵਿਅਕਤੀ ਸੀਗਾ ਉਸ ਦੇ ਹਿੱਸੇ ਆਉਂਦਾ ਆ। ਸੋ ਸੈਲਿਊਕਸ ਦਾ ਤੁਸੀਂ ਬਰਾਊਨ ਕਲਰ ਦੇ ਦੇਖ ਸਕਦੇ ਹੋ, ਇਹ ਸਾਰਾ ਸੈਲਿਊਕਸ ਦੇ ਹਿੱਸੇ ਆ ਜਾਂਦਾ ਆ। ਔਰ ਸੈਲਿਊਕਸ ਦੇ ਬਾਰੇ ਅਸੀਂ ਇੱਕ ਇਤਿਹਾਸ ਦੇ ਘਟਨਾ ਅਸੀਂ ਦੇਖਦੇ ਹਾਂ ਕਿ ਸੈਲਿਊਕਸ ਨੇ ਤਿੰਨ ਸੌ ਪੰਜ B C ਦੇ ਕਰੀਬ ਕਰੀਬ, ਮਤਲਬ ਸਿਕੰਦਰ ਦੀ ਮੌਤ ਤੋਂ ਲਗਭਗ ਅਠਾਰਾਂ ਉੱਨੀ ਸਾਲ ਬਾਅਦ ਜੋ ਆ ਭਾਰਤ ਵੱਲ ਨੂੰ ਰੁਖ ਕੀਤਾ, ਹਮਲਾ ਕੀਤਾ ਔਰ ਚੰਦਰਗੁਪਤ ਮੌਰੀਆ ਔਰ ਸਲਿਊਕਸ ਦੇ ਵਿੱਚ ਜੋ ਆ ਇੱਕ ਜੰਗ ਜੋ ਆ, ਇੱਕ ਯੁੱਧ ਅਸੀਂ ਇਤਿਹਾਸ ਦੇ ਪੰਨਿਆਂ ਵਿੱਚ ਦੇਖਦੇ ਹਾਂ, ਜਿਸ ਦੇ ਵਿੱਚ ਜੋ ਆ ਮੰਨਿਆ ਜਾਂਦਾ ਕਿ ਸਲਿਊਕਸ ਨੂੰ ਜੋ ਆ ਹਾਰ ਦਾ ਸਾਹਮਣਾ ਕਰਨਾ ਪਿਆ। ਔਰ ਚੰਦਰਗੁਪਤ ਜੋ ਆ ਉਹ ਮੌਰੀਆ ਸਾਮਰਾਜ ਦਾ ਜੋ ਸੰਸਥਾਪਕ ਸੀਗਾ, ਜਿਸ ਨੇ ਸ- ਮੌਰੀਆ ਸਾਮਰਾਜ ਜੋ ਆ ਸਥਾਪਿਤ ਕੀਤਾ ਉੱਤਰ ਭਾਰਤ ਦੇ ਵਿੱਚ। ਮੰਨਿਆ ਜਾਂਦਾ ਕਿ ਜੋ ਚਾਣਕਿਆ ਨਾਮ ਦਾ ਇੱਕ ਬੁੱਧੀਜੀਵੀ ਇੱਕ ਵਿਅਕਤੀ ਮੰਨਿਆ ਜਾਂਦਾ ਹੈ, ਸੋ ਉਸਨੇ ਮਤਲਬ ਸ- ਚੰਦਰਗੁਪਤ ਮੌਰੀਆ ਨੂੰ ਤਿਆਰ ਕੀਤਾ ਔਰ ਮੌਰੀਆ ਸਾਮਰਾਜ ਦੀ ਜੋ ਸਥਾਪਨਾ ਕੀਤੀ। ਸੋ ਚੰਦਰਗੁਪਤ ਮੌਰੀਆ ਨੇ ਅ, ਸਲਿਊਕਸ ਨੂੰ ਹਰਾਇਆ ਭਾਰਤ ਦੀ ਧਰਤੀ ਉੱਤੇ। ਔਰ ਤੀਸਰਾ ਹਿੱਸਾ ਜੋ ਰਾਜ ਦਾ ਤੀਸਰਾ ਪਾਰਟ ਅਸੀਂ ਦੇਖਦੇ ਹਾਂ, ਉਹ ਸੀਗਾ ਐਂਟੀਗਨਸ ਨਾਮ ਦੇ ਵਿਅਕਤੀ ਦੇ ਕੋ- ਕੋਲ ਆ ਗਿਆ, ਹਿੱਸੇ ਆ ਗਿਆ। ਔਰ ਇਹ ਜੋ ਪਿੰਕ ਕਲਰ ਦਾ ਤੁਸੀਂ ਦੇਖ ਦੇਖ ਸਕਦੇ ਹੋ, ਸੋ ਸਾਰਾ ਇਹ ਜੋ ਇਲਾਕਾ ਅ, ਐਂਟੀਗਨਸ ਰਾਜੇ ਦੇ ਕੋਲ ਆ ਜਾਂਦਾ ਹੈ। ਔਰ ਚੌਥਾ ਹਿੱਸਾ ਜੋ ਅ, ਸਿਕੰਦਰ ਦੀ ਫੌਜ ਦਾ ਹੀ ਇੱਕ ਕਮਾਂਡਰ ਸੀਗਾ ਕਸੈਂਡਰ, ਸੋ ਗ੍ਰੀਨ ਕਲਰ ਤੁਸੀਂ ਦੇਖ ਸਕਦੇ ਹੋ, ਸੋ ਕਸੈਂਡਰ ਦੇ ਹਿੱਸੇ ਉਹ ਸਾਰਾ ਇਲਾਕਾ ਜੋ ਆ ਆ ਜਾਂਦਾ ਆ। ਸੋ ਇਸ ਪ੍ਰਕਾਰ ਦੇ ਨਾਲ ਜੋ ਆ ਅ, ਸਿਕੰਦਰ ਦਾ ਜੋ ਸਾਮਰਾਜ ਸੀਗਾ ਉਹ ਚਾਰ ਹਿੱਸਿਆਂ ਵਿੱਚ ਡਿਵਾਈਡ ਹੋ ਜਾਂਦਾ ਆ, ਅ, ਟੋਲਮੀ, ਅ, ਸੈਲਿਊਕਸ, ਅ, ਐਂਟੀਗਨਸ ਔਰ ਕਸੈਂਡਰ। ਇਹ ਚਾਰ ਰਾਜੇ ਜੋ ਆ ਵੱਖ-ਵੱਖ ਖੜੇ ਹੋ ਜਾਂਦੇ ਆ ਸਿਕੰਦਰ ਦੇ ਰਾਜ ਦੇ। ਸੋ ਇਹੀ ਆ ਇਸ ਜਾਨਵਰ ਦੇ ਚਾਰ ਸਿਰ ਜੋ ਕਿ ਦਿਖਾ ਰਿਹਾ ਆ ਕਿ ਸ- ਇਹ ਜੋ ਚੀਤਾ ਆ, ਮਤਲਬ ਇੱਕ ਸਮੇਂ ਤੇ ਇਹਦਾ ਚਾਰ ਹਿੱਸਿਆਂ ਦੇ ਵਿੱਚ ਕੀ ਹੋਏਗਾ, ਇੱਕ ਡਿਵਾਈਡ ਹੋ ਜਾਏਗਾ। ਔਰ ਸਿਰਫ ਇਸ ਜਗ੍ਹਾ ਤੇ ਹੀ ਨਹੀਂ, ਬਲਕਿ ਯੂਨਾਨ ਦਾ ਜੋ ਸਾਮਰਾਜ ਹੈ ਕਿਸ ਤਰ੍ਹਾਂ ਚਾਰ ਹਿੱਸਿਆਂ ਵਿੱਚ ਡਿਵਾਈਡ ਹੋ ਜਾਏਗਾ, ਇਸ ਦਾ ਜ਼ਿਕਰ ਸਾਨੂੰ ਦਾਨੀਅਲ ਅੱਠ ਅਧਿਆਏ ਉਸ ਦੀ ਇੱਕੀ ਬਾਈ ਆਇਤ ਵਿੱਚ ਵੀ ਮਿਲਦਾ ਹੈ, ਜਦੋਂ ਕਿ ਦਾਨੀਅਲ ਉੱਥੇ ਵੀ ਇੱਕ ਦਰਸ਼ਨ ਵੇਖ ਰਿਹਾ ਸੀਗਾ ਜਿਸ ਦੇ ਵਿੱਚ ਇੱਕ ਮੇਢਾ ਔਰ ਇੱਕ ਬੱਕਰੇ ਦੇ ਬਾਰੇ ਦੇਖਦਾ ਆ। ਸੋ ਬੱਕਰਾ ਜੋ ਕਿ ਯੂਨਾਨ ਦਾ ਰਾਜਾ ਸੀਗਾ, ਜੋ ਇੱਕੀ ਬਾਈ ਆਇਤ ਵਿੱਚ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਤੇ ਲਿਖਿਆ, ਉਹ ਬਲਵਾਨ ਬੱਕਰਾ ਯੂਨਾਨ ਦਾ ਰਾਜਾ ਅਤੇ ਉਹ ਵੱਡਾ ਸਿੰਗ ਜੋ ਉਸ ਦੀਆਂ ਅੱਖੀਆਂ ਦੇ ਵਿਚਕਾਰ ਹੈ, ਸੋ ਉਹ ਪਹਿਲਾ ਰਾਜਾ ਹੈ, ਮਤਲਬ ਸਿਕੰਦਰ। ਅਤੇ ਇਸ ਕਰਕੇ ਕਿ ਉਹਦੇ ਟੁੱਟਣ ਦੇ ਪਿੱਛੋਂ ਉਹਦੇ ਥਾਂ ਵਿੱਚ ਚਾਰ ਹੋਰ ਨਿਕਲੇ, ਸੋ ਇਹ ਚਾਰ ਰਾਜੇ ਹਨ ਜਿਹੜੇ ਉਸ ਦੇਸ਼ ਦੇ ਵਿਚਕਾਰ ਉੱਠਣਗੇ, ਪਰ ਉਹਨਾਂ ਦਾ ਵਸ ਉਹਦੇ ਵਰਗਾ ਨਾ ਹੋਵੇਗਾ। ਸੋ ਇੱਥੇ ਵੀ ਸਾਫ਼ ਸ਼ਬਦਾਂ ਵਿੱਚ ਅਸੀਂ ਦੇਖਦੇ ਹਾਂ ਕਿ ਸਿਕੰਦਰ ਦੀ ਮੌਤ ਤੋਂ ਬਾਅਦ ਕਿਸ ਤਰ੍ਹਾਂ ਉਸ ਦਾ ਰਾਜ ਜੋ ਆ ਚਾਰ ਹਿੱਸਿਆਂ ਵਿੱਚ ਜੋ ਆ ਡਿਵਾਈਡ ਹੋ ਜਾਏਗਾ। ਸੋ ਇਹ ਜੋ ਚੀਤਾ ਆ, ਚੋ- ਅ, ਚ- ਅ, ਤੀਸਰਾ ਜਾਨਵਰ, ਇਸ ਦੇ ਜੋ ਚਾਰ ਸਿਰ ਮਤਲਬ ਉਹਦੇ ਚਾਰ ਵੱਖ-ਵੱਖ ਟੁਕੜਿਆਂ ਨੂੰ ਜੋ ਆ ਦਿਖਾ ਰਿਹਾ ਹੈ। ਸੋ ਇਹ ਸੀਗਾ ਤੀਸਰਾ ਜਾਨਵਰ ਜੋ ਕਿ ਚੀਤਾ, ਜੋ ਕਿ ਯੂਨਾਨ ਦੇ ਰਾਜੇ ਨੂੰ ਦਿਖਾ ਰਿਹਾ ਆ, ਅ, ਯੂਨਾਨੀ ਸਾਮਰਾਜ ਨੂੰ ਦਿਖਾ ਰਿਹਾ ਆ। ਸੋ ਇਸ ਦੇ ਬਾਰੇ ਅਸੀਂ ਦੇਖਿਆ। ਸੋ ਇਸ ਦੇ ਵਿੱਚ ਕੋਈ ਵੀ ਤੁਹਾਡਾ ਸਵਾਲ ਹੈ, ਤੁਸੀਂ ਪੁੱਛ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ, ਔਰ ਅਗਰ ਤੁਸੀਂ ਇਸ ਦੇ ਵਿੱਚ ਕੁਝ ਸਿੱਖਦੇ ਹੋ, ਸੋ ਇਸ ਨੂੰ ਦੂ- ਅ, ਜ਼ਰੂਰ ਤੁਸੀਂ ਦੂਸਰਿਆਂ ਦੇ ਨਾਲ ਜੋ ਆ ਸਾਂਝਾ ਕਰੋ। ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਆਮੀਨ।